ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ ਜਨਮ ਦਿਹਾੜੇ ਦੇ ਸਬੰਧ ਵਿੱਚ ਗਲੀ ਤੇਜਾ ਸਿੰਘ ਇਸਲਾਮਾਬਾਦ ਵਿਖੇ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਉਕਤ ਮੌਕੇ ਤੇ ਸ਼ਹਿਰ ਦੀਆਂ ਪ੍ਰਮੁੱਖ ਹਸਤੀਆਂ, ਇਲਾਕਾ ਨਿਵਾਸੀਆਂ ਅਤੇ ਪਤਵੰਤੇ ਸੱਜਣਾਂ ਤੋਂ ਇਲਾਵਾ ਰਾਜਨੀਤਿਕ ਪਾਰਟੀਆਂ ਦੇ ਪ੍ਰਮੁੱਖ ਅਹੁਦੇਦਾਰਾਂ ਅਤੇ ਦਰਜਾ ਬਦਰਜਾ ਬੁਲਾਰਿਆਂ ਨੇ ਹਿੱਸਾ ਲਿਆ। AV Punjab News ਅੰਮ੍ਰਿਤਸਰ ਤੋਂ ਪ੍ਰਦੀਪ ਕੁਮਾਰ ਮਿੰਟੂ ਦੀ ਖਾਸ ਰਿਪੋਰਟ।
ਬਾਬਾ ਜੀ ਦੇ ਜਨਮ ਦਿਹਾੜੇ ਦਾ ਅੱਜ ਲੰਗਰ ਸਾਰੀ ਸੰਗਤ ਨਾਲ ਮਿਲ ਕੇ ਲਗਾ ਰਹੇ ਹਾਂ, ਪੂਰੇ ਇਸਲਾਮਾਬਾਦ ਵਾਸੀਆਂ ਦੇ ਨਾਲ। ਬਾਬਾ ਜੀ ਦੀ ਅਪਾਰ ਕਿਰਪਾ ਹੈ ਤੇ ਬਾਬਾ ਜੀ ਦੀ ਕਿਰਪਾ ਦਾ ਬਾਬਾ ਜੀ ਦੀ ਕਿਰਪਾ ਹਮੇਸ਼ਾ ਸਾਡੇ ਸਿਰ ਤੇ ਰਹੀ ਹੈ ਤੇ ਉਹਨਾਂ ਦੇ ਸਾਰੇ ਸੱਜਣਾ ਮਿੱਤਰਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਲੰਗਰ ਲਾਇਆ। ਹਰ ਸਾਲ ਲਾਉਂਦੇ ਹਾਂ। ਉੱਨੀ ਸੌ ਨੜਿਨਵੇਂ ਤੋਂ ਸ਼ੁਰੂ ਕੀਤਾ ਸੀ, ਅੱਜ ਦੋ ਹਜ਼ਾਰ ਛੱਬੀ ਆ ਗਿਆ ਤੇ ਮੇਰੇ ਨਾਲ ਮੇਰੇ ਭਰਾ ਜੁੜਦੇ ਜਾਂਦੇ ਨੇ, ਲੰਗਰ ਵੱਧਦਾ ਜਾਂਦਾ।
ਲੰਗਰ ਵਿੱਚ ਕੀ ਕੀ ਲਗਾਇਆ ਗਿਆ ਜੀ?
ਲੰਗਰ ਦੇ ਵਿੱਚ ਸਵੇਰੇ ਚਾਹ, ਬ੍ਰੈਡ ਪਕੌੜਾ, ਰਸ, ਉਸ ਤੋਂ ਬਾਅਦ ਜੂਸ, ਕੜਾਹ ਭੰਗੂਰ, ਪਾਸਤਾ, ਕੜੀ ਚੌਲ, ਦਾਲ ਫੁਲਕਾ, ਖੀਰ, ਰਾਤੀ ਕੜਿਆ ਦੁੱਧ, ਬੱਚਿਆਂ ਵਾਸਤੇ ਟੌਫੀਆਂ, ਬਿਸਕੁਟ, ਚਿਪਸ ਵਗੈਰਾ ਵੰਡੇ ਜਾਣਗੇ। ਰਾਤੀ ਫਰੂਟ ਚਾਟ ਵੀ ਵੰਡੀ ਜਾਏਗੀ।
ਸਵੇਰੇ ਸੱਤ ਵਜੇ ਤੋਂ ਲੈ ਕੇ
ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ ਇਹ ਚੱਲਦਾ ਰਹੇਗਾ। ਇਹ ਬਾਬਾ ਜੀ ਦੀ ਬੜੀ ਕਿਰਪਾ ਵਾ, ਉਹਨਾਂ ਦਾ ਸਾਡੇ ਸਿਰ ਤੇ ਹੱਥ ਆ, ਉਹਨਾਂ ਦੇ ਹੱਥ ਦੇ ਕਾਰਨ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਤੇ ਬਾਬਾ ਜੀ ਦੇ ਸਹਿਯੋਗ ਦੇ ਨਾਲ ਬਾਬਾ ਜੀ ਸਾਡੇ ਤੇ ਇੰਨਾ ਕੁ ਕਿਰਪਾ ਕਰਦੇ ਨੇ ਕਿ ਅਸੀਂ ਹਰ ਸਾਲ ਵਧਾ ਚੜਾ ਕੇ ਕਰਦੇ ਹਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੋ ਨਿਹਾਲ।
ਪ੍ਰੋਗਰਾਮ ਬਾਰੇ ਦੱਸ ਦਿਓ ਜਰਾ।
ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀਆਂ ਸਭ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ। ਬਾਬਾ ਜੀ ਦੇ ਜਨਮ ਦਿਹਾੜੇ ਦੇ ਉਪਲਕਸ਼ ਵਿੱਚ ਅੱਜ ਅਸੀਂ ਲੰਗਰ ਭੰਡਾਰਾ ਚੱਲ ਰਿਹਾ, ਸਵੇਰ ਤੋਂ ਚੱਲ ਰਿਹਾ, ਇਸ ਰਾਤ ਤੱਕ ਚੱਲਦਾ ਰਹੇਗਾ।
ਕਿਹੜੀ ਜਗ੍ਹਾ ਤੇ ਲਗਾਇਆ ਗਿਆ ਲੰਗਰ ਅੱਜ?
ਰਾਤ ਤੱਕ ਚੱਲਦਾ ਰਹੇਗਾ। ਰਾਤੀ ਆਤਿਸ਼ਬਾਜ਼ੀ ਵੀ ਹੋਏਗੀ, ਸਭ ਬੱਚਿਆਂ ਨੂੰ ਵੀ ਨਿਹਾਲ ਕੀਤਾ ਜਾਏਗਾ, ਸਭ ਸੰਗਤਾਂ ਨੂੰ ਮਿਲ ਕੇ। ਜੋ ਬੋਲੇ ਸੋ ਨਿਹਾਲ।
ਗੱਲ ਵਿੱਚ ਰਹਿ ਗਈ ਇੱਕ।
ਵਧਾਈਆਂ ਹੋਣ ਬਹੁਤ ਬਹੁਤ।
ਗੱਲ ਵਿੱਚ ਰਹਿ ਗਈ, ਗੱਲ ਵਿੱਚ ਰਹਿ ਗਈ।
ਕਰਦਾ ਕਰਦਾ ਤੁਸੀਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਦੀਪ ਸਿੰਘ ਜੀ ਦਾ ਜਨਮ ਦਿਨ ਕਦੀ ਛੁੱਟੀ ਨਹੀਂ ਹੋਈ। ਪੱਚੀ ਸਾਲ ਅਕਾਲੀਆਂ ਦੀ ਸਰਕਾਰ ਰਹੀ, ਪੰਦਰਾਂ ਸਾਲ ਕਾਂਗਰਸ ਦੀ ਸਰਕਾਰ ਰਹੀ। ਐਤਕੀ ਭਗਵੰਤ ਮਾਨ ਦੀ ਸਰਕਾਰ ਆਈ, ਪਰ ਇੱਕੇ ਵਾਰੀ ਫੋਨ ਕਰਨ ਦੇ ਨਾਲ ਮੇਰੀ ਉਹਨਾਂ ਗੱਲ ਮੰਨੀ, ਕਹਿੰਦੇ ਕਿ ਜ਼ਰੂਰੀ ਛੁੱਟੀ ਹੋਊਗੀ। ਮੈਂ ਭਗਵੰਤ ਸਿੰਘ ਨੂੰ ਇਹੋ ਗੱਲ ਕਹੀ ਕਿ ਭਗਵੰਤ ਸਿੰਘ ਜੀ, ਤੁਸੀਂ ਸੀਐਮ ਜੇ, ਛੁੱਟੀ ਤੁਹਾਡੇ ਰਾਜ ਵਿੱਚ ਨਾ ਹੋਈ ਤੇ ਫਿਰ ਕਦੀ ਨਹੀਂ ਹੋ ਸਕਦੀ। ਕਿ ਛੁੱਟੀ ਕਰੋਗੇ ਤੇ ਦੁਬਾਰਾ ਫੇਰ ਆ ਜਾਓਗੇ।
ਮੈਸੇਜ ਦੇਣਾ ਚਾਹੁੰਦੇ ਜੀ ਯੂਥ ਨੂੰ?
ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਮੈਂ ਕਿ ਜਿਹੜਾ ਨਸ਼ੇ ਛੱਡੋ। ਅੱਜ ਵੀਹ ਬੰਦੇ ਫੜੇ ਆ। ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਉਨੱਤੀ ਤਰੀਕ ਦਿਨ ਵੀਰਵਾਰ ਨੂੰ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਜਨਮ ਦਿਹਾੜੇ ਤੇ ਲੰਗਰ ਲਾਇਆ। ਜੋ ਲੰਗਰ ਪੱਪੂ ਭਾਜੀ ਹਰ ਸਾਲ ਲਾਉਂਦੇ ਆ, ਅਸੀਂ ਇਹਨਾਂ ਦੇ ਨਾਲ ਰਲ ਕੇ ਹਰ ਵਾਰੀ ਸੇਵਾ ਕਰੀਦੀ ਆ ਤੇ ਇਹ ਇਸਲਾਮਾਬਾਦ ਪੁਲ ਦੇ ਥੱਲੇ ਲੰਗਰ ਲਾਇਆ। ਬਾਬਾ ਜੀ ਕਿਰਪਾ ਕਰਨ, ਜਿੰਨੇ ਸਾਥੀਆਂ ਸਾਰਿਆਂ ਨੇ ਰਲ ਕੇ ਲਾਇਆ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ, ਕਾਰੋਬਾਰਾਂ 'ਚ ਵਾਧੇ ਪਾਉਣ, ਕਮਾਈਆਂ 'ਚ ਬਰਕਤਾਂ ਪਾਉਣ। ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੇਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਇਹ ਜਨਮ ਦਿਨ ਕੀ ਕਹਿਣਾ ਚਾਹੁੰਦੇ ਆ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਭਾਜੀ ਵਾਰਡ ਨੰਬਰ ਸਤਾਹਠ ਦੇ ਵਿੱਚ ਮੇਰੇ ਵੱਡੇ ਭਰਾ ਪੱਪੂ ਭਾਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਤੇ ਨਾਲ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਦੀਪ ਸਿੰਘ ਜੀ ਦਾ ਲੰਗਰ ਲਗਾਇਆ ਗਿਆ ਤੇ ਮੇਰੇ ਪਰਿਵਾਰ ਇਸ ਦਿਨ ਨੂੰ ਬੜੀ ਹੀ ਸ਼ਰਧਾ ਪੂਰਵਕ ਮਨਾਉਂਦੇ ਆ। ਤੇ ਮੈਂ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦਾ ਕਿ ਮੇਰੇ ਭਰਾ ਹਰ ਸਾਲ ਦੀ ਤਰ੍ਹਾਂ ਗਾਂਹ ਵੀ ਆਉਂਦੇ ਸਾਲਾਂ 'ਚ ਵੱਧ ਚੜ੍ਹ ਕੇ ਕਰਨ ਤੇ ਬਾਬਾ ਜੀ ਆਪਣਾ ਮਿਹਰ ਭਰਿਆ ਹੱਥ ਇਹਨਾਂ ਦੇ ਸਿਰ ਤੇ ਰੱਖਣ। ਤੇ ਇੱਥੇ ਅੱਜ ਇਹਨਾਂ ਨੇ ਬੁਲਾ ਕੇ, ਦਾਸ ਨੂੰ ਬੁਲਾ ਕੇ ਮਤਲਬ ਕਿ ਹਾਜ਼ਰੀ ਭਰੀ ਤੇ ਨਾਲ ਸੇਵਾ ਦਾ ਮੌਕਾ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।